ਹੈਲੋ ਦੋਸਤੋ, ਅੱਜ ਆਪਾਂ ਬੁੱਕ ਦਰਬਾਰੇ ਖੁਸ਼ੀਆਂ ਬੇਪਨਾਹ, ਜੋ ਕਿ ਅਰੁੰਧਤੀ ਰੋਏ ਦੁਆਰਾ ਲਿਖੀ ਗਈ ਹੈ ਤੇ ਇਹਦਾ ਪੰਜਾਬੀ ਰੂਪ ਦਲਜੀਤ ਅੰਮੀ ਨੇ ਕੀਤਾ ਹੈ, ਇਹਦੇ ਵਿੱਚੋਂ ਇੱਕ ਕਹਾਣੀ ਪੜ੍ਹਾਂਗੇ। ਕਹਾਣੀ ਦਾ ਨਾਮ ਹੈ ਬਿਰਧ ਪੰਖੇਰੂ ਮਰਨ ਨੂੰ ਜਾਣ ਕਿੱਥੇ। ਉਹ ਦਰੱਖਤ ਵਾਂਗ ਕਬਰਸਤਾਨ ਵਿੱਚ ਵਸਦੀ ਸੀ। ਉਹ ਪੌ ਫੁਟਾਲੇ ਨਾਲ ਕਾਵਾਂ ਨੂੰ ਆਲ੍ਹਣਿਆਂ ਤੋਂ ਰੁਖ਼ਸਤ ਹੁੰਦਿਆਂ ਦੇਖਦੀ ਅਤੇ ਘਰੀਂ ਪਰਤਦੇ ਚਮਗਾਦੜਾਂ ਨੂੰ ਖ਼ੁਸ਼ਾਮਦੀਦ ਕਹਿੰਦੀ। ਸੂਰਜ ਦੇ ਛਿਪਾਅ ਨਾਲ ਉਹ ਇਹੋ ਨੇਮ ਨਿਭਾਉਂਦੀ, ਪਰ ਆਉਣ-ਜਾਣ ਵਾਲਿਆਂ ਦੀ ਅਦਲਾ-ਬਦਲੀ ਹੋ ਜਾਂਦੀ। ਇਹਨਾਂ ਦੋ ਨੇਮਾਂ ਵਿਚਕਾਰ ਉਹ ਆਪਣੀਆਂ ਉੱਪਰਲੀਆਂ ਟਾਹਣੀਆਂ ਵਿੱਚ ਭਟਕਦੇ ਗਿਰਝਾਂ ਦੇ ਭੂਤਾਂ ਨਾਲ ਗੋਸ਼ਟ ਕਰਦੀ। ਉਹਨਾਂ ਦੇ ਪੰਜਿਆਂ ਦੀ ਨਰਮ ਪਕੜ ਨਾਲ ਉਹ ਕਿਸੇ ਵੱਡੇ ਬੰਦ ਵਿੱਚ ਹੁੰਦੀ ਪੀੜ ਹੰਢਾਉਂਦੀ। ਉਸਨੂੰ ਸਮਝ ਆਈ ਕਿ ਉਹ ਆਪਣੀ ਹਿਜਰਤ ਅਤੇ ਕਹਾਣੀ ਵਿੱਚੋਂ ਮਨਫ਼ੀ ਹੋ ਜਾਣ ਕਾਰਨ ਜ਼ਿਆਦਾ ਨਾਖ਼ੁਸ਼ ਨਹੀਂ ਸਨ। ਜਦੋਂ ਉਹ ਪਹਿਲਾਂ-ਪਹਿਲ ਇਸ ਥਾਂ ਉੱਤੇ ਆਈ ਤਾਂ ਉਸਨੇ ਰੁੱਖਾਂ ਵਾਂਗ ਕਈ ਮਹੀਨੇ ਜ਼ੁਲਮ ਦਾ ਤਾਅ ਝੱਲਿਆ, ਪਰ ਸੀ ਨਹੀਂ ਕੀਤੀ। ਉਸਨੇ ਅੱਖ ਪੁੱਟ ਕੇ ਵੀ ਨਹੀਂ ਦੇਖਿਆ ਕਿ ਕਿਹੜੇ ਮੁੰਡੇ ਨੇ ਉਸ 'ਤੇ ਪੱਥਰ ਮਾਰਿਆ। ਉਸਨੇ ਗਰਦਨ ਮਰੋੜ ਕੇ ਨਹੀਂ ਪੜ੍ਹਿਆ ਕਿ ਉਸਦੀ ਖੱਲ ਉੱਤੇ ਕੀ ਬੇਹੁਰਮਤੀ ਝਰੀਟੀ ਗਈ। ਜਦੋਂ ਲੋਕਾਂ ਨੇ ਉਸਨੂੰ ਸਰਕਸ ਤੋਂ ਭੱਜੀ ਜੋਕਰ, ਬਿਨਾਂ ਮਹਿਲਾਂ ਦੀ ਸ਼ਹਿਜ਼ਾਦੀ ਕਹਿ ਕੇ ਗਾਲ੍ਹਾਂ ਕੱਢੀਆਂ ਤਾਂ ਉਸਨੇ ਆਪਣੀ ਪੀੜ ਨੂੰ ਪੌਣ ਦੀ ਤਰ੍ਹਾਂ ਆਪਣੀਆਂ ਟਾਹਣੀਆਂ ਵਿੱਚੋਂ ਵਗਣ ਦਿੱਤਾ ਅਤੇ ਆਪਣੇ ਪੱਤਿਆਂ ਦੀ ਸਰਸਰਾਹਟ ਨਾਲ ਉਪਜਦੇ ਸੰਗੀਤ ਨੂੰ ਮਰਹਮ ਬਣਾ ਲਿਆ। ਜਦੋਂ ਜ਼ਿਆਉਦੀਨ ਨੇ ਆ ਕੇ ਉਸ ਨਾਲ ਦੋਸਤੀ ਕਰ ਲਈ ਅਤੇ ਗੇੜਾ ਮਾਰਨ ਲੱਗਿਆ ਤਾਂ ਆਂਢ-ਗੁਆਂਢ ਨੇ ਉਸਨੂੰ ਉਸਦੇ ਹਾਲ ਉੱਤੇ ਛੱਡ ਦੇਣ ਦਾ ਫ਼ੈਸਲਾ ਕਰ ਲਿਆ। ਜ਼ਿਆਉਦੀਨ ਨਾਬੀਨਾ ਸੀ ਅਤੇ ਕਦੇ ਇਮਾਮ ਵਜੋਂ ਫ਼ਤਿਹਪੁਰੀ ਮਸਜਿਦ ਵਿੱਚ ਨਮਾਜ਼ ਪੜ੍ਹਾਉਂਦਾ ਸੀ। ਬਹੁਤ ਪਹਿਲਾਂ ਉਸਨੂੰ ਅੰਗਰੇਜ਼ੀ ਜਾਣਨ ਵਾਲੇ ਬੰਦੇ ਨੇ ਦੱਸਿਆ ਸੀ ਕਿ ਜੇ ਉਸ ਦੇ ਨਾਮ ਦੇ ਸ਼ਬਦ-ਜੋੜ ਅੰਗਰੇਜ਼ੀ ਵਿੱਚ ਉਲਟੇ ਲਿਖ ਦਿੱਤੇ ਜਾਣ ਤਾਂ ਮਜਨੂੰ ਬਣ ਜਾਵੇਗਾ। ਉਸਨੇ ਦੱਸਿਆ ਸੀ ਕਿ ਲੈਲਾ-ਮਜਨੂੰ ਦੇ ਅੰਗਰੇਜ਼ੀ ਕਿੱਸੇ ਵਿੱਚ ਲੈਲਾ ਨੂੰ ਜੂਲੀਅਟ ਅਤੇ ਮਜਨੂੰ ਨੂੰ ਰੋਮੀਓ ਸੱਦਿਆ ਜਾਂਦਾ ਸੀ। ਉਸਨੂੰ ਇਹ ਗੱਲ ਬਹੁਤ ਹੁਲਾਸ ਭਰਪੂਰ ਲੱਗੀ। "ਇਸਦਾ ਮਤਲਬ ਮੈਂ ਉਹਨਾਂ ਦੇ ਕਿੱਸੇ ਦੀ ਖਿਚੜੀ ਬਣਾ ਧਰੀ?" ਉਸਨੇ ਪੁੱਛਿਆ ਸੀ। "ਜੇ ਉਹਨਾਂ ਨੂੰ ਇਲਮ ਹੋ ਗਿਆ ਕਿ ਦਰਅਸਲ ਲੈਲਾ ਤਾਂ ਮਜਨੂੰ ਸੀ ਅਤੇ ਰੋਮੀਓ ਤਾਂ ਜੂਲੀ ਸੀ ਤਾਂ ਉਹ ਕੀ ਕਰਨਗੇ?" ਅਗਲੀ ਵਾਰ ਮਿਲਣ ਵੇਲੇ ਅੰਗਰੇਜ਼ੀ ਜਾਣਨ ਵਾਲੇ ਨੇ ਦੱਸਿਆ ਕਿ ਉਸਨੂੰ ਗ਼ਲਤੀ ਲੱਗੀ ਸੀ। ਦਰਅਸਲ ਉਸਦੇ ਨਾਮ ਦਾ ਸ਼ਬਦ-ਜੋੜ ਪਲਟਾਉਣ ਨਾਲ 'ਮੁਜਨਾ' ਬਣਦਾ ਸੀ, ਜਿਸ ਦੇ ਕੋਈ ਮਾਇਨੇ ਨਹੀਂ। ਇਸ ਤੋਂ ਬਾਅਦ ਉਹ ਬੋਲੀ ਸੀ, "ਇਸ ਨਾਲ ਕੋਈ ਫ਼ਰਕ ਨਹੀਂ ਪੈਂਦਾ। ਸਭ ਕੋਈ ਮੈਂ ਹੀ ਹਾਂ। ਮੈਂ ਰੋਮੀ ਹਾਂ, ਮੈਂ ਜੂਲੀ ਹਾਂ, ਮੈਂ ਲੈਲਾ, ਮੈਂ ਮਜਨੂੰ ਹਾਂ। ਮੈਂ ਮੁਜਨਾ ਵੀ ਹੋਸਾਂ। ਇਹ ਸਭ ਕਿਉਂ ਨਹੀਂ ਹੋ ਸਕਦਾ?"
ਕਿਹੜਾ ਆਖਦੈ ਕਿ ਮੇਰਾ ਨਾਮ ਅੰਜੁਮ ਹੈ? ਮੈਂ ਅੰਜੁਮ ਨਹੀਂ, ਮੈਂ ਅੰਜੁਮਨ ਹਾਂ। ਮੈਂ ਮਹਿਫ਼ਿਲ ਹਾਂ, ਸਭ ਜੀਆਂ ਅਤੇ ਬੇ-ਜੀਆਂ ਦੀ, ਸਭ ਕਾਸੇ ਦੀ ਅਤੇ ਨਾ-ਕਾਸੇ ਦੀ। ਕੋਈ ਹੈ ਜਿਸਨੂੰ ਆਪ ਜੀ ਨੇ ਸੱਦਣੈ? ਸਭ ਨੂੰ ਖੁੱਲ੍ਹਾ ਸੱਦਾ।" ਅੰਗਰੇਜ਼ੀ ਜਾਣਨ ਵਾਲਾ ਬੰਦਾ ਕਹਿੰਦਾ ਸੀ ਕਿ ਇਹ ਸਭ ਉਸਦੀ ਹੁਸ਼ਿਆਰੀ ਹੈ। ਉਹ ਕਹਿੰਦਾ ਸੀ ਕਿ ਉਸਨੇ ਇਹ ਸਭ ਕੁਝ ਕਦੇ ਨਹੀਂ ਸੋਚਿਆ। ਉਹ ਬੋਲੀ ਸੀ, "ਉਰਦੂ ਦੇ ਇਸ ਮਿਆਰ ਨਾਲ ਆਪ ਜੀ ਕਿਵੇਂ ਸੋਚ ਲੈਂਦੈ? ਆਪ ਜੀ ਨੂੰ ਕੀ ਲੱਗਦੈ, ਅੰਗਰੇਜ਼ੀ ਬੰਦੇ ਨੂੰ ਆਪਣੇ ਆਪ ਹੁਸ਼ਿਆਰ ਬਣਾ ਦਿੰਦੀ ਐ?" ਉਹ ਹੱਸਿਆ। ਪਹਿਲੀ ਦੂਜੇ ਦੇ ਹਾਸੇ ਉੱਤੇ ਹੱਸੀ। ਉਹਨਾਂ ਨੇ ਫਿਲਟਰ ਸਿਗਰਟ ਸੁਲਗਾਈ। ਦੂਜੇ ਦਾ ਉਲਾਂਭਾ ਸੀ ਕਿ ਵਿਲਸ ਨੇਵੀ ਕੱਟ ਬਹੁਤ ਛੋਟੀ ਸਿਗਰਟ ਹੈ, ਮਸਾਂ ਬੁੰਡਾ ਮਾਤਰ ਅਤੇ ਆਪਣੀ ਕੀਮਤ ਦਾ ਮੁੱਲ ਨਹੀਂ ਤਾਰਦੀ। ਪਹਿਲੀ ਨੇ ਕਿਹਾ, ਉਹ ਫੋਰ ਸਕੁਏਅਰ ਜਾਂ ਮਰਦਾਨਾ ਰੈੱਡ ਐਂਡ ਵਾਈਟ ਦੀ ਥਾਂ ਇਸੇ ਨੂੰ ਤਰਜੀਹ ਦਿੰਦੀ ਹੈ। ਹੁਣ ਪਹਿਲੀ ਨੂੰ ਦੂਜੇ ਦਾ ਨਾਮ ਯਾਦ ਨਹੀਂ, ਸ਼ਾਇਦ ਕਦੇ ਪਤਾ ਨਹੀਂ ਸੀ। ਉਹ ਅੰਗਰੇਜ਼ੀ ਜਾਣਨ ਵਾਲਾ ਤਾਂ ਕਦੋਂ ਦਾ ਜਿੱਥੇ ਜਾਣਾ ਸੀ, ਜਾ ਚੁੱਕਿਆ ਸੀ। ਉਹ ਸਰਕਾਰੀ ਹਸਪਤਾਲ ਦੇ ਪਿੱਛੇ ਕਬਰਸਤਾਨ ਵਿੱਚ ਰਹਿੰਦੀ ਸੀ। ਗੋਦਰੇਜ ਦੀ ਅਲਮਾਰੀ ਉਸਦਾ ਸਾਥ ਨਿਭਾਉਂਦੀ ਸੀ, ਜਿਸ ਵਿੱਚ ਉਸਨੇ ਸੰਗੀਤ ਸਹੇਜਿਆ ਸੀ। ਝਰੀਟਾਂ ਖਾਧੇ ਤਵੇ ਅਤੇ ਰੀਲਾਂ, ਪੁਰਾਣਾ ਬਾਜਾ, ਉਸਦੇ ਕੱਪੜੇ, ਗਹਿਣੇ, ਅੱਬਾ ਦੀ ਸ਼ਾਇਰੀ ਦੀਆਂ ਕਿਤਾਬਾਂ, ਉਸਦੀਆਂ ਫੋਟੋ ਐਲਬਮਾਂ, ਖ਼ਵਾਬਗਾਹ ਨੂੰ ਲੱਗੀ ਅੱਗ ਵਿੱਚੋਂ ਬਚ ਗਈਆਂ ਅਖ਼ਬਾਰਾਂ ਦੀਆਂ ਕਤਾਰਾਂ ਸਨ। ਕਾਲੇ ਧਾਗੇ ਵਿੱਚ ਪਰੋਈ ਚਾਬੀ ਉਸਦੇ ਗਲ ਵਿੱਚ ਲਟਕਦੀ ਸੀ। ਇਸੇ ਵਿੱਚ ਦੰਦ ਕੁਰੇਦਣ ਵਾਲੀ ਚਾਂਦੀ ਦੀ ਕੁੰਡੀ ਵੀ ਪਰੋਈ ਹੋਈ ਸੀ। ਉਹ ਫਟੇਹਾਲ ਫ਼ਾਰਸੀ ਕਾਲੀਨ ਉੱਤੇ ਸੌਂਦੀ ਸੀ। ਦਿਨ ਵਿੱਚ ਇਹ ਕਾਲੀਨ ਇਕੱਠਾ ਕਰ ਦਿੱਤਾ ਜਾਂਦਾ ਸੀ ਅਤੇ ਰਾਤ ਨੂੰ ਦੋ ਕਬਰਾਂ ਦੇ ਵਿਚਕਾਰ ਵਿਛਾ ਲਿਆ ਜਾਂਦਾ ਸੀ। ਠੱਠਾ-ਮਖੌਲ, ਹਰ ਰਾਤ ਉਹ ਨਵਾਂ ਸੰਗ ਲੱਭ ਲੈਂਦੀ ਸੀ। ਉਹ ਹੁਣ ਵੀ ਸਿਗਰਟ ਪੀਂਦੀ ਸੀ, ਹਾਲੇ ਵੀ ਨੇਵੀ ਕੱਟ। ਇੱਕ ਦਿਨ ਉਹ ਸਵਖ਼ਤੇ ਬੋਲ ਕੇ ਅਖ਼ਬਾਰ ਪੜ੍ਹ ਰਹੀ ਸੀ ਅਤੇ ਬੇਧਿਆਨਾ ਬਜ਼ੁਰਗ ਇਮਾਮ ਸੁਣ ਰਿਹਾ ਸੀ। ਇਮਾਮ ਨੇ ਸਰਸਰੀ ਜਿਹੀ ਪੁੱਛਿਆ, "ਇਹ ਸੱਚ ਐ ਭਲਾ ਕਿ ਤੁਹਾਡੇ ਵਿੱਚ ਹਿੰਦੂ ਵੀ ਮੁਰਦਿਆਂ ਨੂੰ ਦਾਗ਼ ਦੇਣ ਦੀ ਥਾਂ ਦਫ਼ਨਾਉਂਦੇ ਨੇ?" ਮੁਸੀਬਤ ਦਾ ਅਹਿਸਾਸ ਹੋਇਆ ਤਾਂ ਉਸਨੇ ਟਾਲਾ ਵੱਟਿਆ, "ਸੱਚ? ਕਿਹੜਾ ਸੱਚ? ਸੱਚ ਕੀ ਹੁੰਦੈ?" ਇਮਾਮ ਆਪਣੇ ਸੁਆਲ ਤੋਂ ਲਾਂਭੇ ਹੋਣ ਦੇ ਰੌਂ ਵਿੱਚ ਨਹੀਂ ਸੀ ਅਤੇ ਉਸਨੇ ਬੇਰਸੀ ਨਾਲ ਕੁਝ ਸ਼ਬਦ ਚਿੱਥੇ, "ਸੱਚ ਖ਼ੁਦਾ ਹੈ, ਖ਼ੁਦਾ ਹੀ ਸੱਚ ਹੈ।" ਇਸ ਤਰ੍ਹਾਂ ਦੀ ਬੇਸ਼ੁਮਾਰ ਸਿਆਣਪ ਸ਼ਾਹ-ਰਾਹਾਂ ਉੱਤੇ ਭੱਜੇ ਜਾਂਦੇ ਟਰੱਕਾਂ ਦੇ ਪਿੱਛੇ ਲਿਖੀ ਹੁੰਦੀ ਸੀ।
ਇਸ ਤੋਂ ਬਾਅਦ ਉਸਨੇ ਆਪਣੀਆਂ ਸਬਜ਼ ਨਾਬੀਨਾ ਅੱਖਾਂ ਨਾਲ ਨੀਝ ਲਗਾਈ ਅਤੇ ਫ਼ਰੇਬੀ ਲਹਿਜੇ ਵਿੱਚ ਪੁੱਛਿਆ, "ਮੈਨੂੰ ਇਹ ਦੱਸੋ, ਜਦੋਂ ਤੁਸੀਂ ਲੋਕ ਫ਼ੌਤ ਹੁੰਦੇ ਹੋ ਤਾਂ ਤੁਹਾਨੂੰ ਦਫ਼ਨ ਕਿੱਥੇ ਕਰਦੇ ਨੇ? ਤੁਹਾਡਾ ਆਖ਼ਰੀ ਗ਼ੁਸਲ ਕਿਸ ਦੇ ਜ਼ਿੰਮੇ ਹੈ? ਤੁਹਾਡੀ ਨਮਾਜ਼-ਜਨਾਜ਼ਾ ਕੌਣ ਪੜ੍ਹਦਾ?" ਅੰਜੁਮ ਚੋਖਾ ਚਿਰ ਚੁੱਪ ਰਹੀ। ਇਸ ਤੋਂ ਬਾਅਦ ਉਸਨੇ ਗ਼ੈਰ-ਦਰਖ਼ਤੀ ਅੰਦਾਜ਼ ਵਿੱਚ ਸਾਹਮਣੇ ਝੁਕ ਕੇ ਕਾਨਾਫੂਸੀ ਕੀਤੀ, "ਇਮਾਮ ਸਾਹਿਬ, ਜਦੋਂ ਲੋਕ ਰੰਗਾਂ ਦੀ ਗੱਲ ਕਰਦੇ ਨੇ, ਸੁਰਖ਼, ਨੀਲਾ, ਸੰਤਰੀ, ਜਦੋਂ ਸੂਰਜ ਢਲਣ ਦਾ ਨਜ਼ਾਰਾ ਬਿਆਨ ਕੀਤਾ ਜਾਂਦਾ ਜਾਂ ਜਦੋਂ ਰਮਜ਼ਾਨ ਦੌਰਾਨ ਚੰਦ ਚੜ੍ਹਨ ਦਾ ਨਜ਼ਾਰਾ ਦੱਸਿਆ ਜਾਂਦਾ, ਤਾਂ ਆਪ ਜੀ ਦੇ ਦਿਲ ਉੱਤੇ ਕੀ ਬੀਤਦੀ ਹੈ?" ਇੱਕ ਦੂਜੇ ਨੂੰ ਡੂੰਘੀ ਅਤੇ ਤਕਰੀਬਨ ਮਾਰੂ ਠੇਸ ਪਹੁੰਚਾਉਣ ਤੋਂ ਬਾਅਦ ਉਹ ਦੋਵੇਂ ਇੱਕ ਦੂਜੇ ਕੋਲ ਚੁੱਪ-ਚਪੀਤੇ ਧੁੱਪ ਨਾਲ ਨਹਾਈ ਕਿਸੇ ਦੀ ਕਬਰ ਉੱਤੇ ਬੈਠੇ ਸਨ, ਰੱਤੋ-ਰੱਤ। ਆਖ਼ਰ ਅੰਜੁਮ ਨੇ ਚੁੱਪ ਤੋੜੀ। "ਆਪ ਜੀ ਦੱਸੋ," ਉਸਨੇ ਕਿਹਾ। "ਇਮਾਮ ਸਾਹਿਬ ਆਪ ਜੀ ਹੋ, ਮੈਂ ਨਹੀਂ। ਬਿਰਧ ਪੰਖੇਰੂ ਮਰਨ ਨਾਲ ਜਾਣ ਕਿੱਥੇ? ਕੀ ਉਹ ਪੱਥਰ ਹੋ ਕੇ ਅਸਮਾਨੋਂ ਸਾਡੇ ਉੱਤੇ ਡਿੱਗ ਪੈਣ? ਕੀ ਅਸੀਂ ਉਹਨਾਂ ਦੀਆਂ ਲਾਸ਼ਾਂ ਨਾਲ ਗਲੀਆਂ ਵਿੱਚ ਠੇਡੇ ਖਾਈਏ? ਆਪ ਜੀ ਨੂੰ ਨਹੀਂ ਲੱਗਦਾ ਕਿ ਜਿਸ ਸਰਵ-ਦ੍ਰਿਸ਼ਟਾ ਖ਼ੁਦਾਏ ਕਾਦਰ ਨੇ ਸਾਨੂੰ ਧਰਤੀ ਉੱਤੇ ਭੇਜਿਆ, ਉਸਨੇ ਵਾਪਸ ਲਿਜਾਣ ਦਾ ਵਾਜਿਬ ਬੰਦੋਬਸਤ ਕੀਤਾ ਹੋਵੇਗਾ?" ਉਸ ਦਿਨ ਇਮਾਮ ਦਾ ਦੌਰਾ ਆਮ ਨਾਲੋਂ ਛੋਟਾ ਰਿਹਾ। ਅੰਜੁਮ ਨੇ ਉਸਨੂੰ ਜਾਂਦਿਆਂ ਦੇਖਿਆ। ਸ਼ਰਾਬ ਦੀਆਂ ਖਾਲੀ ਬੋਤਲਾਂ ਵਿੱਚ ਅਤੇ ਵਰਤੀਆਂ ਸਰਿੰਜਾਂ ਨਾਲ ਕਬਰਾਂ ਵਿੱਚੋਂ ਹੋ ਕੇ ਜਾਂਦਾ ਰਾਹ ਭਰਿਆ ਪਿਆ ਸੀ। ਇਸ ਰਾਹ ਉੱਤੇ ਉਸਦੀ ਰਾਹ ਦਰਸਾਵਾਂ ਖੁੰਡੀ ਠੱਕ-ਠੱਕ, ਠਾਕ ਦਾ ਸੰਗੀਤ ਛੇੜਦੀ ਸੀ। ਉਹ ਜਾਣਦੀ ਸੀ ਕਿ ਉਹ ਵਾਪਸ ਆਵੇਗਾ। ਉਹ ਜਿੰਨਾ ਮਰਜ਼ੀ ਦਿਖਾਵਾ ਕਰੇ, ਪਰ ਉਸਨੂੰ ਇੱਕ ਕਲਾਪੇ ਦਾ ਅਹਿਸਾਸ ਇਸ ਨੂੰ ਹੰਢਾ ਕੇ ਹੀ ਹੋਇਆ। ਇੱਕ ਅਜੀਬ ਵਲੇਵੇਂ ਜਿਹੇ ਅਹਿਸਾਸ ਕਾਰਨ ਉਹ ਜਾਣਦੀ ਸੀ ਕਿ ਉਸਨੂੰ ਇਮਾਮ ਦਾ ਓਨਾ ਹੀ ਸਹਾਰਾ ਦਰਕਾਰ ਸੀ, ਜਿੰਨਾ ਇਮਾਮ ਨੂੰ ਉਸਦਾ। ਉਸਨੇ ਤਜ਼ਰਬੇ ਵਿੱਚੋਂ ਸਿੱਖ ਲਿਆ ਸੀ ਕਿ ਲੋੜ ਅਜਿਹੀ ਪਰਛੱਤੀ ਹੈ, ਜਿੱਥੇ ਜ਼ੁਲਮ ਵੱਡੀ ਮਿਕਦਾਰ ਵਿੱਚ ਟਿਕਾਣਾ ਕਰ ਲੈਂਦਾ ਹੈ। ਅੰਜੁਮ ਦੀ ਖ਼ਵਾਬਗਾਹ ਵਿੱਚੋਂ ਰਵਾਨਗੀ ਕਿਸੇ ਵੀ ਤਰ੍ਹਾਂ ਖ਼ੁਸ਼ਗਵਾਰ ਨਹੀਂ ਸੀ। ਉਹ ਜਾਣਦੀ ਸੀ ਕਿ ਖ਼ਵਾਬਗਾਹ ਦੇ ਸੁਫ਼ਨੇ ਅਤੇ ਭੇਦ ਸਿਰਫ਼ ਉਸਦੀ ਦਗ਼ੇਬਾਜ਼ੀ ਦੇ ਮੁਹਤਾਜ ਨਹੀਂ ਸਨ। ਧੰਨਵਾਦ।